ਮਾਰਕੀਟ ਕਮੇਟੀ ਮਮਦੋਟ ਅਧੀਨ ਮੁੱਖ ਅਨਾਜ ਮੰਡੀ ਮਮਦੋਟ ਸਮੇਤ ਬਾਕੀ ਮੰਡੀਆਂ ਵਿੱਚੋਂ ਸਰਕਾਰੀ ਖਰੀਦ ਏਜੰਸੀਆਂ ਵੱਲੋਂ ਖਰੀਦ ਕੀਤੀ ਗਈ ਕਣਕ ਦੀ ਚੁਕਾਈ ਨਾ ਹੋਣ ਕਾਰਨ ਆੜ੍ਹਤੀ ਅਤੇ ਮਜ਼ਦੂਰ ਵਰਗ ਜਿੱਥੇ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ, ਉੱਥੇ ਖਰੀਦ ਏਜੰਸੀਆਂ ਦੇ ਅਧਿਕਾਰੀਆਂ ਵੱਲੋਂ ਲਿਫਟਿੰਗ ਨਾ ਹੋਣ ਤੇ ਨਵੀਂ ਖਰੀਦ ਬੰਦ ਕਰਨ ਤੋਂ ਕਿਸਾਨ ਕਾਫੀ ਪਰੇਸ਼ਾਨ ਹਨ। ਮਾਰਕੀਟ ਕਮੇਟੀ ਮਮਦੋਟ ਅਧੀਨ ਆਉਂਦੀਆਂ ਅਨਾਜ ਮੰਡੀਆਂ ਵਿੱਚੋਂ ਸਰਕਾਰੀ ਖਰੀਦ ਏਜੰਸੀਆਂ ਨੇ ਹੁਣ ਤੱਕ 12,36,440 ਗੱਟੇ ਕਣਕ ਖਰੀਦ ਚੁੱਕੀ ਹੈ, ਜਦਕਿ ਲਿਫਟਿੰਗ 1,19,200 ਗੱਟੇ ਹੋਈ ਹੈ, ਜੋ ਕੁੱਲ ਖਰੀਦ ਦਾ ਮਹਿਜ਼ 15% ਬਣਦਾ ਹੈ। ਮੰਡੀਆਂ ਵਿੱਚ ਸਰਕਾਰੀ ਖਰੀਦ ਏਜੰਸੀਆਂ ਵੱਲੋਂ ਖਰੀਦੇ ਮਾਲ ਦੀਆਂ ਬੋਰੀਆਂ ਦੇ ਅੰਬਾਰ ਲੱਗਣ ਕਾਰਨ ਮੰਡੀਆਂ ਨੱਕੋ-ਨੱਕ ਭਰੀਆਂ ਹੋਈਆਂ ਹਨ, ਜਿਸ ਕਾਰਨ ਕਿਸਾਨਾਂ ਨੂੰ ਹੋਰ ਮਾਲ ਉਤਾਰਨ ਦੀ ਥਾਂ ਨਹੀਂ ਮਿਲ ਰਹੀ।
ਪਿਛਲਾ ਰੋਜ਼ਗਾਰ ਸੀ ਜਿਹੜਾ ਅਸੀਂ 35 ਸਾਲ ਤੋਂ ਰੋਜ਼ਗਾਰ ਕਰ ਰਹੇ ਹਾਂ, ਸਾਡਾ ਉਹ ਵੀ ਤਬਾਹ ਕਰਕੇ ਰੱਖ ਦਿੱਤਾ ਜੀ ਇਹਨਾਂ ਨੇ 2 ਸਾਲ ਦੇ ਵਿੱਚ ਵਿੱਚ। 140 ਗੱਡੀਆਂ ਸਾਡੇ ਕੋਲ ਕੁੱਲ ਰਹਿ ਗਈਆਂ ਨੇ, ਜਿਹੜੀਆਂ 220 ਗੱਡੀਆਂ ਸੀ ਸਾਡੇ ਕੋਲ, ਬਾਕੀ ਵਿਕ ਗਈਆਂ ਨੇ। ਬਾਕੀ ਵੀ ਸਾਰੀਆਂ ਟਰੱਕ ਸਾਰੇ ਖੜੇ ਆ ਵਿੱਚ, ਜਿਹਦੇ ਵਿੱਚੋਂ ਸਿਰਫ ਪੰਜ ਬੰਦੇ ਸਾਡੇ ਕੰਮ ਕਰ ਰਹੇ ਨੇ। ਉਹਨਾਂ ਨੂੰ ਵੀ ਕੁਝ ਪਿਛਲਾ ਬਕਾਇਆ ਨਹੀਂ ਦਿੱਤਾ, ਉਹ ਤਾਂ ਕਰਕੇ ਕਰ ਰਹੇ ਨੇ। ਝੋਨੇ ਦਾ ਸੀਜ਼ਨ ਜਿਹਨਾਂ ਟਰੱਕਾਂ ਨੇ ਲਾਇਆ ਹੈ, ਉਹਨਾਂ ਟਰੱਕਾਂ ਨੂੰ ਅੱਜ ਤੱਕ ਜਲੀਲ ਕਰ ਰਹੇ ਨੇ, ਅੱਜ ਤੱਕ ਨਹੀਂ ਉਹਨਾਂ ਦੀ ਪੂਰੀ ਪੇਮੈਂਟ ਦਿੱਤੀ ਗਈ। ਜੇ ਕਿਸੇ ਦਾ 7000 ਦਾ ਚੱਕਰ ਬਣਿਆ ਹੈ, ਉਹਦੇ ਵਿੱਚ ਉਹਨੂੰ 3500 ਦੇ ਹਿਸਾਬ ਨਾਲ ਦਿੱਤਾ ਗਿਆ। ਬਾਕੀ ਉਹਦੇ ਵਿੱਚੋਂ ਸਾਰੇ ਖਰਚੇ ਕੱਟ ਲਏ ਗਏ, ਕੁਛ ਸਰਕਾਰ ਦੇ ਨਾਮ ਤੇ ਕੱਟ ਲਏ ਗਏ, ਕੁਛ ਆਪਦੇ ਨਾਮ ਤੇ ਕੱਟ ਲਏ ਗਏ ਤੇ ਸਾਡੇ ਪੱਲੇ ਕੱਖ ਨਹੀਂ ਪਾਇਆ ਜੀ। ਇਸ ਕਰਕੇ ਸਾਰਿਆਂ ਨੇ ਹੁਣ ਹੱਦ ਹੋ ਗਈ ਏ, ਸਾਡੀ ਜੇਬ ਵੀ ਇਜਾਜ਼ਤ ਨਹੀਂ ਦਿੰਦੀ ਵੀ ਪੱਲਿਓਂ ਡੀਜ਼ਲ ਬਾਲ ਕੇ, ਪੱਲਿਓਂ ਪੈਸੇ ਲਾ ਕੇ ਅਸੀਂ ਕੰਮ ਕਰੀਏ। ਉਹਦੇ ਨਾਲੋਂ ਅਸੀਂ ਬਿਹਤਰ ਅਸੀਂ ਟਰੱਕ ਰੋਕ ਲਏ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ, ਸਾਨੂੰ ਰੋਜ਼ਗਾਰ ਸਾਡਾ ਖੋਹਿਆ ਨਾ ਜਾਵੇ, ਰੋਜ਼ਗਾਰ ਦਿੱਤਾ ਜਾਵੇ।
ਪੂਰੇ ਰੇਟ ਤੇ ਟੈਂਡਰ ਦੀ ਮੰਗ ਕਰਦੇ ਹੋ?
ਪੂਰੇ ਰੇਟ ਦੀ ਮੰਗ ਕਰਦੇ ਆ ਜੀ, ਜਿਹਦੇ ਵਿੱਚੋਂ ਸਾਡਾ ਵੀ ਚੱਕਾ ਚੱਲੇ। ਸਾਡੇ ਚੱਕਾ ਚੱਲੇਗਾ ਤਾਂ ਕੋਈ ਡਰਾਈਵਰਾਂ, ਕੰਡਕਟਰਾਂ ਨੂੰ, ਕੋਈ ਡੀਜ਼ਲ ਵਾਲਿਆਂ ਨੂੰ ਦਿਆਂਗੇ, ਤਾਂ ਹੀ ਕਿਸੇ ਦਾ ਕੋਈ ਫਾਇਦਾ ਹੋਵੇਗਾ।
ਤੇ ਨਾਲੇ ਉਧਰੋਂ ਲੜਾਈ ਦੇ ਆਸਾਰ ਹੈ ਤੇ ਲੋਕ ਘਬਰਾਏ ਹੋਏ ਹੈ। ਤੇ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਵੀ, ਕੱਲ ਮੈਂ ਡਿਪਟੀ ਡਾਇਰੈਕਟਰ ਨਾਲ ਵੀ ਗੱਲ ਕੀਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਗੱਲ ਕੀਤੀ ਕਿ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਮੰਡੀਆਂ ਦੇ ਵਿੱਚੋਂ ਮਾਲ ਚੁੱਕਿਆ ਜਾਵੇ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈ ਵੀ ਕਿਹਦੇ ਤੋਂ ਮਾਲ ਚੁਕਾਣਾ, ਕਿਹਦੇ ਤੋਂ ਨਹੀਂ ਚੁਕਾਣਾ। ਇਹ ਪ੍ਰਸ਼ਾਸਨ ਦੇਖੇ, ਪ੍ਰਸ਼ਾਸਨ ਆਪਣਾ ਪ੍ਰੋਸੀਜਰ ਦੇਖੇ, ਲੇਕਿਨ ਜਿਹੜਾ ਮੰਡੀਆਂ ਦਾ ਮਾਲ ਹੈ ਜਿਹੜਾ, ਉਹ ਰੁਲਣਾ ਨਹੀਂ ਚਾਹੀਦਾ। ਇਹ ਮੰਡੀਆਂ ਦਾ ਮਾਲ ਜਿਹੜਾ ਚੁੱਕਿਆ ਜਾਣਾ ਚਾਹੀਦਾ। ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਤੇ ਜੇ ਕਿਤੇ ਕੰਮ ਨਾ ਹੋਇਆ, ਨਾ ਚੁੱਕਿਆ ਗਿਆ, ਤੇ ਅਸੀਂ ਵੱਡੇ ਧਰਨੇ ਵੀ ਲਾਵਾਂਗੇ ਤੇ ਪਾਰਟੀ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਅਸੀਂ ਧਰਨੇ ਦੇਵਾਂਗੇ।
ਆੜ੍ਹਤੀਆਂ ਨੂੰ ਸਮੱਸਿਆ ਇਹ ਆ ਰਹੀ ਸੀ, ਸਾਡੀ 15 ਅਪ੍ਰੈਲ ਤੋਂ ਜਿਹੜੀ ਪਰਚੇਜ ਸ਼ੁਰੂ ਹੋਈ ਹੈ ਤੇ ਅੱਜ 27 ਤਰੀਕ ਹੋ ਚੁੱਕੀ ਹੈ, ਸਾਡੇ ਇੱਕ ਦਾਣਾ ਵੀ ਨਹੀਂ ਮੰਡੀ ਦੇ ਵਿੱਚੋਂ ਲਿਫਟ ਹੋਇਆ।
ਜਿਹਦੇ ਕਰਕੇ ਆੜ੍ਹਤੀ ਹੈ ਤੇ ਸਾਡੀ ਲੇਬਰ ਜਿਹੜੀ ਹੈ, ਇਹ ਬਹੁਤ ਪਰੇਸ਼ਾਨ ਹੋ ਰਹੀ ਹੈ।
ਕੀ ਕਾਰਨ ਮੰਨਦੇ?
ਜਿਹੜੀਆਂ ਤਿੰਨ ਰਹਿ ਗਈਆਂ, ਜੱਦੀ ਪੁਸ਼ਤੀ ਸਾਡਾ ਧੰਦਾ ਸੀ, ਧੰਦਾ ਹੀ ਖਤਮ ਹੋ ਗਿਆ ਤੇ ਅਸੀਂ ਗੱਡੀਆਂ ਰੱਖ ਕੇ ਕਰਨੀਆਂ ਕੀ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।